ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sharma dairy farm Barnala ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਦੂਜਾ ਸੂਆ, ਮਹੀਨੇ ਦੇ ਲਗਭਗ ਦੋਸਤੋ ਵਹਿੜ ਸੂਈ ਹੈਗੀ, ਲਾਈਵ ਮਿਲਕਿੰਗ ਕਰਕੇ ਦਿਖਾਵਾਂਗੇ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦੱਸਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਕਨਫਰਮ ਕਰਵਾ ਦਿਓ।
ਨਾਮ ਹਰਦੀਪ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਬਾਈ।
ਨਾਮ ਹਰਦੀਪ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਹਾਂਜੀ ਬਾਈ।
ਤੇ ਹਰਦੀਪ, ਜਿਹੜੀ ਆਪਾਂ ਸਕਰੀਨ ਤੇ ਵੀਰੇ ਗਾਂ ਦੇਖੀ ਜਾਂਦੇ ਹੈਗੇ, ਕਿੰਨਵਾਂ ਸੂਆ?
ਇਹ ਸੂਆ ਬਾਈ ਦੂਜਾ ਰੀਜਨਲ ਮੰਨ, ਅਗਲਾ ਚਾਹੇ ਹੁਣ ਤੀਜਾ ਕਹਦੇ, ਕੁਛ ਮਰਜ਼ੀ ਕਹਦੇ, ਪਰ ਰੀਜਨਲ ਦੂਜਾ ਮਾਲਕਾਂ ਦੇ ਘਰੋਂ ਆਪਾਂ ਕਹਿ ਕੇ ਲੈ ਕੇ ਆਏ।
ਦੂ ਮਾਲਕਾਂ ਦੇ ਆਪਣਾ ਕੰਮ ਵਪਾਰ ਦਾ ਹਨਾ।
ਹਾਂਜੀ ਵੀਰੇ।
ਦੋਸਤੋ, ਵੀਰ ਕਹਿੰਦਾ ਵੀ ਸੂਆ ਦੂਜਾ, ਤੁਸੀਂ ਤੀਜਾ ਮੰਨ ਲਓ, ਚੌਥਾ ਮੰਨ ਲਓ, ਕਿਉਂਕਿ ਤੁਸੀਂ ਪੈਸੇ ਲਾਉਣੇ ਨੇ। ਲਾਈਵ ਮਿਲਕਿੰਗ ਕਰਕੇ ਦਿਖਾਵਾਂਗੇ। ਹਰਦੀਪ, ਦੁੱਧ ਹਾਜ਼ਰ ਕਿੰਨਾ ਵੀਰੇ ਹੁਣ?
ਦੁੱਧ ਹਾਜ਼ਰ ਬਾਈ ਇਹਦੇ ਸੋਲਾਂ ਕਿਲੋ ਤੋਂ ਬਾਹਰ ਬਾਹਰ ਹੀ, ਆਪਾਂ ਸੋਲਾਂ ਕਿਲੋ ਮੰਨ ਕੇ ਦੇਵਾਂਗੇ। ਸੋਲਾਂ ਦਾ ਹੀ ਪੰਦਰਾਂ ਮੰਨ ਲੈ ਯਾਰ।
ਸੋਲਾਂ ਕਿਲੋ ਤੋਂ ਦੁੱਧ, ਸੋਲਾਂ ਕਿਲੋ ਦੋਸਤੋ ਵੀਰ ਕਹਿੰਦਾ ਵੀ ਦੁੱਧ ਹਾਜ਼ਰ ਹੈਗਾ, ਤੁਸੀਂ ਪੰਦਰਾਂ ਮੰਨ ਕੇ ਵੀਰ ਨਾਲ ਸੌਦਾ ਕਰ ਲਿਓ। ਸਾਰੀ ਵੈੜ ਤੁਹਾਡੇ ਸਾਹਮਣੇ ਚੋ ਕੇ ਦਿਖਾਵਾਂਗੇ। ਤੇ ਹਰਦੀਪ, ਸੀਲ ਠੰਡੀ ਹੈ ਵੀਰੇ?
ਜਮਾਂ ਬਾਈ, ਜਿਵੇਂ ਮਰਜ਼ੀ, ਨਿਆਣਾ ਪਾਉਣ ਦੀ ਵੀ ਨੀ ਲੋੜ, ਆਪਾਂ ਵੀਡੀਓ 'ਚ ਚੋ ਕੇ ਦਿਖਾਵਾਂਗੇ, ਨਿਆਣਾ ਵੀ ਨਹੀਂ ਪਾਉਣਾ।
ਦੋਸਤੋ, ਵੀਰ ਕਹਿੰਦਾ ਵੀ ਨਿਆਣਾ ਪਾਉਣ ਦੀ ਲੋੜ ਨਹੀਂ। ਹਰਦੀਪ, ਇੱਕ ਵਾਰੀ ਤੋਰ ਕੇ ਗੇੜਾ ਦਵਾ ਦੇ, ਤੋਰੇ ਪੱਖੋਂ ਬਾਈ ਨੂੰ ਚੈੱਕ ਕਰਵਾ ਦਈਏ, ਫੇਰ ਆਪਾਂ ਮਾਰ ਕੇ ਇੱਥੇ ਅੰਦਰ ਹੀ ਮੋੜ ਲਈ, ਕੋਈ ਨਹੀਂ। ਆਹ ਦੇਖੋ ਦੋਸਤੋ, ਤੋਰੇ ਤਾਰੇ ਦੀ ਹੈਗੀ ਆ ਬਹਿੜ ਬਿਲਕੁਲ ਸਾਫ਼ ਆ। ਇੱਕ ਵਾਰੀ ਇੱਧਰ ਨੂੰ ਲਿਆ, ਚੰਗਾ ਕੱਦ ਕਾਠ ਆ ਦੋਸਤੋ। ਚੋਣ ਚਵਾ ਦੀ ਆਪਾਂ ਤੁਹਾਨੂੰ ਚੋਕ ਕੇ ਦਿਖਾਵਾਂਗੇ। ਵੀਰ ਕਹਿੰਦਾ ਵੀ ਚਵਾਈ ਹੈਗੀ ਆ ਪੋਲੀ ਐਨ ਬਿਲਕੁਲ। ਮੋੜ ਲਿਆ ਵੀਰੇ ਇੱਧਰ। ਦੋਸਤੋ, ਪੂਰੀ ਤੁਹਾਨੂੰ ਆਪਾਂ ਲਾਈਵ ਮਿਲਕਿੰਗ ਕਰਕੇ ਦਿਖਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ, ਹਰਦੀਪ ਨਾਲ ਕੰਟੈਕਟ ਕਰ ਲਿਓ, ਮੋਬਾਈਲ ਨੰਬਰ ਆਪਾਂ ਵੀਡੀਓ ਦੇ ਵਿੱਚ ਲਾਵਾਂਗੇ। ਤੇ ਹਰਦੀਪ, ਬੱਸਾ ਛੱਡਦਾ ਹੁੰਦਾ ਵੀਰੇ?
ਬੱਚਾ ਨਹੀਂ ਵੀਰੇ ਆਪਾਂ ਛੱਡਦੇ, ਧੱਕਾ ਕਰਦਾ ਯਾਰ, ਚੁੱਡਾ ਮੜੀਆਂ ਮਾਰਦਾ।
ਦੋਸਤੋ, ਵੀਰ ਕਹਿੰਦਾ ਵੀ ਬੱਸਾ ਛੱਡਦੇ ਨਹੀਂ ਆਪਾਂ, ਧੱਕਾ ਥੋੜਾ ਜਿਹਾ ਕਰਦਾ ਹੈਗਾ, ਐਵੇਂ ਜੁੱਕਰ ਹੀ ਮਿਲਦੀ ਹੈ ਹਨਾ ਮੰਨ।
ਹਾਂ ਆਈ ਆਈ ਮਿਲ ਪੂ, ਤੁਹਾਡੇ ਸਾਹਮਣੇ ਚੋਵਾਂਗੇ ਵੀਰੇ ਆਪਾਂ।
ਦੋਸਤੋ, ਵੀਰ ਕਹਿੰਦਾ ਵੀ ਐਵੇਂ ਜੁੱਕਰੀ ਮਿਲਦੀ ਹੈ, ਕੋਈ ਲੱਤ ਛੱਡਣੀ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ। ਲੈ ਹਰਦੀਪ, ਫਿਰ ਕਰਦੇ ਕੰਮ ਸਟਾਰਟ ਵੀਰੇ, ਚੋ ਕੇ ਦਿਖਾ ਦਈਏ, ਵੀਡੀਓ ਥੋੜੀ ਲੰਮੀ ਹੋ ਜਾਂਦੀ ਹੈਗੀ। ਦੋਨੇ ਪਾਸੇ ਬਹਿ ਕੇ ਚਵਾ ਲੈਂਦੀ ਹੈਗੀ?
ਹਾਂ ਹਾਂ ਵੀਰੇ, ਜਿਵੇਂ ਮਰਜ਼ੀ ਕੋਈ ਮਰਜ਼ੀ ਚੋਈ ਜਾਵੇ।
ਦੋਸਤੋ, ਵੀਰ ਕਹਿੰਦਾ ਵੀ ਦੋਨੇ ਪਾਸੇ ਬਹਿ ਕੇ ਚਵਾ ਲੈਂਦੀ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਮਹੀਨੇ ਦੇ ਲਗਭਗ ਦੋਸਤੋ, ਮਹੀਨੇ ਤੋਂ ਪੰਜ ਚਾਰ ਦਿਨ ਉੱਪਰ ਹੀ ਨੇ ਵਹਿੜ ਦੇ। ਬੱਸਾ ਤੁਹਾਡੇ ਸਾਹਮਣੇ ਖੜਾ ਗਾ ਤੇ ਚੋਣ ਚਵਾ ਦੀ ਹੈਗੀ ਆ, ਵੀਰ ਕਹਿੰਦਾ ਐਨ ਇੱਕ ਨੰਬਰ। ਸੋਲਾਂ ਕਿਲੋ ਦੁੱਧ ਵੀਰ ਕਹਿੰਦਾ ਗਾ, ਤੁਸੀਂ ਚੌਦਾਂ ਮੰਨ ਕੇ, ਪੰਦਰਾਂ ਮੰਨ ਕੇ ਵੀਰ ਨਾਲ ਸੌਦਾ ਕਰ ਲਿਓ। ਚੋਣ ਚਵਾ 'ਚ ਇੱਕ ਨੰਬਰ ਆ, ਚੰਗਾ ਕੱਦ ਕਾਠ, ਥਣ ਲੱਗਿਆ ਦੋਸਤੋ, ਮੁੱਠੀ ਵਾਲਾ ਨਿਖਣਵਾ, ਕੋਈ ਵਹਿੜ ਨੂੰ ਪਾਸਾ ਆਸਾ ਨਹੀਂਗਾ, ਬਿਲਕੁਲ ਲੈਣ ਲੈਣ ਨੂੰ ਜੈਨੂਅਨ ਜਾਂ ਲੈਣ ਦੇਣ ਵਾਲਾ ਰੇਟ ਹੋਊਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਕਿ ਤਾਂ ਵੀਰ ਨਾਲ ਕੰਟੈਕਟ ਕਰ ਲਿਓ। ਦੋਸਤੋ, ਆਹ ਦੇਖ ਲਓ ਦੋਸਤੋ, ਜਦੋਂ ਬਾਈ ਬੈਠਾ ਹੈਗਾ ਗਾਂ ਥੱਲੇ, ਕੋਈ ਲੱਤ ਛੱਡ ਵਾਲਾ ਕੰਮ ਨਹੀਂਗਾ। ਆ ਗਈ ਵੀਰੇ?
ਹਾਂਜੀ ਵੀਰੇ।
ਦੋਸਤੋ, ਇੱਕ ਅੱਧਾ ਮਿੰਟ ਤੁਹਾਨੂੰ ਆਪ ਨੂੰ ਹੀ ਪਤਾ ਹੈਗਾ ਵੀ ਪਸ਼ੂ ਲਈ ਜਾਂਦਾ ਗਾ ਪਸਮਣ 'ਚ। ਧਾਰਾਂ ਤੁਹਾਨੂੰ ਆਪਾਂ ਮਾਰ ਕੇ ਦਿਖਾਵਾਂਗੇ, ਪੂਰੀ ਮਿਲਕਿੰਗ ਕਰਕੇ ਦਿਖਾਵਾਂਗੇ, ਦੁੱਧ ਲੀਟਰ ਨਾਲ ਮਿਣ ਕੇ ਦਿਖਾਵਾਂਗੇ। ਵੀਰ ਕਹਿੰਦਾ ਵੀ ਦੋਨੇ ਪਾਸੇ ਬਹਿ ਕੇ ਚੋ ਲਿਓ, ਕੋਈ ਦਿੱਕਤ ਵਾਲੀ ਗੱਲ। ਆਹ ਦੇਖ ਸਕਦੇ ਹੋ ਦੋਸਤੋ।
ਜਮਾਂ ਪੋਲੀ ਰੂੰ ਵਰਗੀ, ਗੰਨੇ ਵਰਗੀ ਧਾਰ ਪੈਂਦੀ ਆ ਯਾਰ, ਚੋਣ ਚ ਬਾਹਲਾ ਚੰਗਾ ਲੱਗਿਆ ਗਾਂ ਦਾ ਇਹ।
ਦੋਸਤੋ, ਪੋਲੀ ਰੂੰ ਵਰਗੀ ਚਵਾਈ ਹੈ।
ਕੋਈ ਥਣ ਵੱਧ ਘੱਟ ਛਿੱਟਾ ਸਰਲਾ ਵੀਰੇ?
ਨਾ ਨਾ ਵੀਰੇ, ਜਮੀ ਵੀ ਨਹੀਂ।
ਦੋਸਤੋ ਕੋਈ ਥਣ ਵੱਧ ਘੱਟ ਨਹੀਂ, ਕੋਈ ਛਿੱਟਾ ਸਰਲਾ ਨਹੀਂ। ਵੀਰ ਕਹਿੰਦਾ ਵੀ ਆਪਣੇ ਘਰੇ ਦੋ ਟਾਈਮ ਤਿੰਨ ਟਾਈਮ ਚੰਗੀ ਤਰ੍ਹਾਂ ਤਸੱਲੀ ਕਰਕੇ ਨਿਰਖ ਪਰਖ ਨਾਲ ਬੈਠ ਦੀ ਖਰੀਦਦਾਰੀ ਕਰ ਸਕਦੇ ਹੋਗੇ। ਸੋਲਾਂ ਕਹਿੰਦਾ ਵੀਰ, ਪੰਦਰਾਂ ਤੁਸੀਂ ਮੰਨ ਸਕਦੇ ਹੋ, ਸੌਦਾ ਵੀਰ ਨਾਲ ਕਰ ਲਿਓ। ਚੋ ਕੇ ਦੋ ਟਾਈਮ ਤਿੰਨ ਟਾਈਮ ਚੰਗੀ ਤਰ੍ਹਾਂ ਤਸੱਲੀ ਕਰਕੇ ਵੀਰ ਦੇ ਘਰੋਂ ਨਿਰਖ ਪਰਖ ਨਾਲ ਬੈਠ ਦੀ ਖਰੀਦਦਾਰੀ ਕਰ ਸਕਦੇ ਹੋ। ਵੱਡਾ ਢਾਂਚਾ ਦੋਸਤੋ। ਬਾਕੀ ਹਰਦੀਪ ਦੁੱਧ ਚਿੱਟਾ ਵੀਰੇ?
ਜਮਾ ਚਿੱਟਾ ਬਾਈ, ਮੱਝ ਵਰਗਾ।
ਦੋਸਤੋ ਚਿੱਟਾ ਦੁੱਧ ਆ, ਤੁਹਾਨੂੰ ਆਪ ਨੂੰ ਪਤਾ ਵੀ ਜਿਹੜੀ ਜਰਸੀ ਕ੍ਰੋਸ ਬੈੜ ਹੁੰਦੀ ਹੈ ਜਾਂ ਐਚ ਐਫ ਕ੍ਰੋਸ ਬੈੜ ਹੁੰਦੀ ਹੈ, ਦੁੱਧ ਚਿੱਟੇ ਹੀ ਹੁੰਦੇ ਨੇਗੇ। ਮੱਝਾਂ ਵਰਗਾ ਵੀਰ ਕਹਿੰਦਾ ਵੀ ਦੁੱਧ ਹੈਗਾ। ਬਾਕੀ ਫੈਂਟ ਫੁੱਟ ਵੀਰ ਕਹਿੰਦਾ ਵੀ ਪੰਜ ਤੋਂ ਪਲੱਸ ਹੀ ਆਉਂਦੀ ਹੈ। ਦੋਸਤੋ ਆਹ ਦੇਖ ਸਕਦੇ ਹੋ ਕਿ ਬਾਲਟੀ ਅੱਧੋਂ ਜ਼ਿਆਦਾ ਕਰਤੀ, ਕਿਉਂਕਿ ਚਵਾਈ ਦੀ ਹੈਗੀ ਆ ਪੋਲੀ ਤੇ ਬਾਕੀ ਭੂਰ ਛਿੱਟਾ ਸਰਲਾ ਸਾਪਾ ਹੈ ਨਹੀਂ, ਕੋਈ ਥਣ ਵੱਧ ਘੱਟ ਨਹੀਂ ਹੈਗਾ। ਜੇ ਕਿਸੇ ਮੇਰੇ ਵੀਰ ਨੇ ਔਨਲਾਈਨ ਮੰਗਾਉਣੀ ਆ ਤਾਂ ਔਨਲਾਈਨ ਬੇਝਿਜਕ ਹੋ ਕੇ ਮੰਗਾ ਲਿਓ, ਕਿਉਂਕਿ ਵੀਰਾਂ ਦੀ ਫੁੱਲ ਗਾਰੰਟੀ ਹੋਊ, ਘਰੇ ਤੁਹਾਡੇ ਚਵਾ ਕੇ ਜਾਣਗੇ। ਪੰਦਰਾਂ ਕਿਲੋ ਦੁੱਧ ਦੀ ਗਾਰੰਟੀ ਹੋਊ, ਲੱਤ ਛੱਡ ਦੀ ਗਾਰੰਟੀ ਹੋਊਗੀ। ਤੇ ਲੈਣ ਦੇਣ ਵਾਲਾ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾ ਦੇਣਾ। ਤੇ ਹਰਦੀਪ ਰੇਟ ਕੀ ਹੋਊਗਾ ਵੀਰੇ ਲੈਣ ਦੇਣ ਵਾਲਾ?
ਜਮਾ ਇੱਕੋ ਹੀ ਬਈ, ਅੜਤਾਲੀ ਹਜ਼ਾਰ ਰੁਪਈਆ ਆਪਣਾ।
ਦੋਸਤੋ ਅੜਤਾਲੀ ਹਜ਼ਾਰ ਦੀ ਵੀਰ ਕਹਿੰਦਾ ਵਹਿੜ ਦੇਵਾਂਗੇ, ਮੁੱਲ ਪੰਜਾਹ ਪਚਵੰਜਾ ਕੁਛ ਕਰਾ ਲਓ, ਘਰੇ ਆਏ ਬੰਦੇ ਦਾ ਅੜਤਾਲੀ ਹਜ਼ਾਰ ਚੋਂ ਮਾਨਤਾਨ ਜ਼ਰੂਰ ਹੋਊਗਾ। ਪਿੰਡ ਹੈਗਾ ਵੀਰ ਦਾ ਧੌਲਾ ਤੇ ਜ਼ਿਲ੍ਹਾ ਹੈਗਾ ਬਰਨਾਲਾ। ਮੋਬਾਈਲ ਨੰਬਰ ਕਿੰਨਾ ਹਰਦੀਪ ਆਪਣਾ?
ਅਠਾਨਵੇਂ ਸੱਤ ਸਤਾਈ ਤਰਵੰਜਾ ਛੇ ਸੌ ਦਸ।
ਅਠਾਨਵੇਂ ਸੱਤ ਸੌ ਸਤਾਈ ਤਰਵੰਜਾ ਛੇ ਸੌ ਦਸ।
ਹਾਂਜੀ ਵੀਰੇ।
ਦੋਸਤੋ ਆਹ ਦੇਖੋ, ਆਪਾਂ ਤੁਹਾਨੂੰ ਚਾਰੇ ਪਾਸਿਆਂ ਤੋਂ ਵਹਿੜ ਦਿਖਾ ਰਹੇ ਹਾਂਗੇ, ਕਿਸੇ ਪਾਸੇ ਵੀ ਵਹਿੜ ਦੇ ਕੋਈ ਫੋੜੀ ਫੁਣਸਾ ਨੀਗਾ, ਕੋਈ ਮੰਨ ਲਓ ਵੀ ਕਿਸੇ ਪਾਸੇ ਹੱਥ ਧਰਾ ਨਹੀਂ ਹੈਗਾ ਵਹਿੜ ਦੇ। ਆਹ ਦੇਖ ਸਕਦੇ ਹੋਗੇ, ਦੂਜੇ ਪਾਸਿਓਂ ਵੀ ਲੇਵਾ ਉਨਾ ਹੀ ਆ ਤੇ ਇੱਧਰਲੇ ਪਾਸਿਓਂ ਵੀ ਲੇਵਾ ਉਨਾ ਹੀ ਆ। ਬਾਕੀ ਸੀਲ ਸ਼ਾਂਤ ਠੰਡਾ ਸੁਭਾਅ ਦੋਸਤੋ ਵਹਿੜ ਦਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਨਾਲ ਕੰਟੈਕਟ ਕਰ ਸਕਦੇ ਹੋਗੇ। ਆਹ ਦੇਖ ਲਓ ਦੋਸਤੋ, ਵੀਡੀਓ ਬਣਾਉਣ ਦਾ ਸਮਾਂ ਆਪਣਾ ਸਾਢੇ ਛੇ ਸੱਤ ਦੇ ਲਗਭਗ ਦਾ ਗਾ, ਚੌਦਾਂ ਤਰੀਕ ਦਸਵਾਂ ਮਹੀਨਾ ਦੋ ਹਜ਼ਾਰ ਪੱਚੀ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਵਹਿੜ ਤਾਂ ਵੀਰ ਨਾਲ ਕੰਟੈਕਟ ਕਰ ਲਓ ਦੋਸਤੋ। ਪਿੰਡ ਹੈਗਾ ਧੌਲਾ ਤੇ ਜ਼ਿਲ੍ਹਾ ਹੈਗਾ ਬਰਨਾਲਾ। ਜਿਵੇਂ ਮਰਜ਼ੀ ਦੋਸਤੋ ਉੱਠ ਕੇ ਬਹਿ ਜਿਓ, ਕੋਈ ਲੱਤ ਛਾੜ ਵਾਲਾ ਕੰਮ ਨਹੀਂਗਾ। ਸੀਲ ਸ਼ਾਂਤ ਠੰਡਾ ਸੁਭਾਅ ਹੈਗਾ ਵਹਿੜ ਦਾ। ਬਾਕੀ ਤੁਸੀਂ ਪੇਮੈਂਟ ਲਾਉਣੀ ਤਸੱਲੀ ਕਰਨਾ ਤੁਹਾਡਾ ਆਪਣਾ ਕੰਮ ਆ। ਵੀਰ ਕਹਿੰਦਾ ਵੀ ਆਪਣੇ ਘਰੇ ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਵਹਿੜ ਦੀ ਖਰੀਦਦਾਰੀ ਕਰ ਸਕਦੇ ਹੋਗੇ। ਬਿਲਕੁਲ ਲੈਣ ਲੈਣ ਦੇਣ ਵਾਲਾ ਜੈਨੂਅਨ ਜਿਹਾ ਰੇਟ ਹੈਗਾ ਗਾ ਅੜਤਾਲੀ ਹਜ਼ਾਰ ਰੁਪਈਆ। ਮੋਬਾਈਲ ਨੰਬਰ ਹੈਗਾ ਵੀਰ ਦਾ ਅਠਾਨਵੇਂ ਸੱਤ ਸਤਾਈ ਤਰਵੰਜਾ ਛੇ ਸੌ ਦਸ। ਦੋਸਤੋ ਵੀਡੀਓ ਵੱਡੀ ਹੋ ਗਈ ਪਰ ਦੇਖਣ ਦਾ ਤੁਹਾਨੂੰ ਸਵਾਦ ਆ ਜਾਊਗਾ। ਲੈਬ ਬਿਲਕੁਲ ਮਿਲਕਿੰਗ ਕਰਕੇ ਦਿਖਾਈ ਆ, ਕੋਈ ਕੱਟ ਨਹੀਂਗਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਦੋਸਤੋ ਬਾਲਟੀ ਭਰ ਗਈ ਦੀ ਕੇਨੀ 'ਚ ਦੁੱਧ ਪਾਤਾ।
ਦੁਬਾਰੇ ਬਾਲਟੀ ਫੇਰ ਭਰ ਜੂ। ਵੀਰ ਕਹਿੰਦਾ ਵੀ ਅੱਠ ਕਿਲੋ ਦੁੱਧ ਡੰਗ ਦਾ ਬੈਠ ਥੱਲੇ ਹੈਗਾ, ਕਿਉਂਕਿ ਅੱਧਾ ਘੰਟਾ ਲੇਟ ਹੈਗੀ। ਤੁਸੀਂ ਪੰਦਰਾਂ ਮੰਨ ਕੇ ਸੌਦਾ ਕਰ ਲਿਓ ਵੀਰ ਨਾਲ।